ਦੋਸਤੋ, ਚੈਨਲ Punjab Aala Podcast ਦੇ ਉੱਪਰ ਤੁਹਾਡਾ ਮੈਂ ਸਵਾਗਤ ਕਰਦਾ ਹਾਂ, kulwinder aulakh। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਦੋਸਤੋ, ਪਹਿਲਾਂ ਸਾਡੇ ਚੈਨਲ ਤੋਂ ਅਸੀਂ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਅਸੀਂ ਉਹ ਤਮਾਮ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਕਿ ਕਦੋਂ ਮਲੋਟ ਤੋਂ muktsar ਰੋਡ ਬਣਨਾ ਹੈ, ਕਿੰਨਾ ਕੁ ਸਮਾਂ ਲੱਗਣਾ ਹੈ। ਕੁੱਲ 18 ਮਹੀਨਿਆਂ ਦਾ ਇਹ ਕੰਟਰੈਕਟ ਹੈ ਸੜਕ ਦਾ, ਜਿਹਦੇ ਵਿੱਚ 6-7 ਮਹੀਨੇ ਹੋ ਗਏ ਆ ਕੰਮ ਸ਼ੁਰੂ ਹੋਏ ਨੂੰ ਤੇ ਲਗਭਗ ਭੂੰਦੜ ਤੱਕ ਹੈ ਜਿਹੜੀ ਸੜਕ ਬਣ ਕੇ ਤਿਆਰ ਹੋ ਗਈ ਹੈ। ਉਹਦੇ ਵਿੱਚ ਅਸੀਂ ਤੁਹਾਡੇ ਅੱਗੇ ਜ਼ਿਕਰ ਕੀਤਾ ਸੀਗਾ ਵੀ ਸ਼ਹਿਰ ਜੇ ਗੱਲ ਕਰੀਏ ਰੁਪਾਣੇ ਪਿੰਡ ਦੀ, ਤਾਂ ਰੁਪਾਣੇ ਪਿੰਡ ਦੇ ਵਿੱਚ ਦੋ ਪੁਲ ਆਉਂਦੇ ਆ, ਇੱਕ ਰੁਪਾਣਾ ਨਹਿਰ ਤੇ ਇੱਕ ਜਿਹੜਾ ਸੇਤੀਆ ਪੇਪਰ ਮਿਲ ਦੇ ਨੇੜੇ ਰੁਪਾਣੇ ਵਾਲਾ ਸੇਮ ਨਾਲਾ ਹੈ, ਉਹ ਵੀ ਬਣਨਾ ਇਸ ਸੜਕ ਦੇ ਅਧੀਨ। ਤਾਂ ਜਦੋਂ ਦੋਸਤੋ ਪੁਲਾਂ ਦਾ ਨਿਰਮਾਣ ਹੋਣਾ, ਉਦੋਂ ਬਹੁਤ ਸਾਰੀ ਖੱਜਲ ਖੁਆਰੀ ਸਾਨੂੰ ਰਹਿਣੀ ਹੈ। ਹੋ ਸਕਦਾ ਕਿ ਰਸਤਾ ਜਿਹੜਾ ਉਹ ਨਾ ਚੱਲ ਸਕੇ ਸਹੀ ਢੰਗ ਦੇ ਨਾਲ, ਤਾਂ ਫਿਰ ਸਾਡੇ ਕੋਲੇ ਕੋਈ ਅਲਟਰਨੇਟ ਰਸਤਾ ਜ਼ਰੂਰ ਹੋਣਾ ਚਾਹੀਦਾ ਹੈ, ਜਿਹਦੇ ਰਾਹੀਂ ਅਸੀਂ ਸੁਖਾਲਿਆਂ ਪਹੁੰਚ ਸਕੀਏ ਮਲੋਟ। ਤੇ ਜਿੱਥੇ ਮੈਂ ਖੜਾ ਦੋਸਤੋ ਇਸ ਵੇਲੇ, ਇਹ muktsar ਦਾ ਮਲੋਟ ਬਾਈਪਾਸ ਹੈ। ਮਲੋਟ muktsar ਬਾਈਪਾਸ ਦੇ ਨੇੜੇ ਮੈਂ ਖੜਾ, ਤੁਸੀਂ ਦੇਖ ਸਕਦੇ ਹੋ। ਚਾਹੇ ਤੁਸੀਂ ਫਿਰੋਜ਼ਪੁਰ ਤੋਂ ਆ ਰਹੇ ਹੋ ਜਾਂ ਫਿਰ ਕੋਟਕਪੂਰਾ ਮੋਗਾ ਤੋਂ ਆ ਰਹੇ ਹੋ, ਤੁਸੀਂ ਮਲੋਟ ਜਾਣ ਵਾਸਤੇ ਇਸੇ ਬਾਈਪਾਸ ਤੋਂ ਹੋ ਕੇ ਨਿਕਲਣਾ ਹੈ, ਕਿਉਂਕਿ ਮਲੋਟ ਜਾਣ ਦੇ ਲਈ ਕੱਲੀ ਇੱਕੋ ਇੱਕ ਸੜਕ ਹੈ ਜਿਹੜੀ ਉਹ ਮੋਗਾ, ਕੋਟਕਪੂਰਾ ਜਾਂ ਫਿਰ ਫਿਰੋਜ਼ਪੁਰ ਜਾਂ ਇੱਧਰ ਦੀ ਜੇ ਅਸੀਂ ਫਾਜ਼ਿਲਕਾ ਜਾਣਾ ਹੋਵੇ ਤਾਂ ਵੀ, ਜਲਾਲਾਬਾਦ ਜਾਣਾ ਹੋਵੇ, ਇਹ ਸੜਕ ਹੈ ਜਿਹੜੀ ਉਹ ਲਿੰਕ ਬਣਦੀ ਹੈ। ਤਾਂ ਤੁਸੀਂ ਇਸ ਬਾਈਪਾਸ ਦੀ ਹਾਲਤ ਹੈ ਜਿਹੜੀ ਉਹ ਦੇਖ ਹੀ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਹੈ ਤੇ ਇੱਥੇ ਹਜੇ ਕੰਮ ਚੱਲਣਾ ਹੈ। ਬਹੁਤ ਡੂੰਘੇ ਡੂੰਘੇ ਟੋਏ ਪਏ ਆ। ਜਿਵੇਂ ਦੱਸਿਆ 18 ਮਹੀਨਿਆਂ 'ਚ ਸੜਕ ਪੂਰੀ ਹੋਣੀ ਹੈ, ਤਾਂ ਇਹ ਰੋਡ ਹੈ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਬਣ ਹੀ ਜਾਣਾ ਭਾਵੇਂ, ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਇੱਥੋਂ ਸਾਧਨ ਟੱਪਦੇ ਆ। ਤੇ ਅੱਜ ਤੁਹਾਨੂੰ ਅਸੀਂ ਉਹ ਰਸਤਾ ਦਿਖਾਉਣਾ ਹੈ, ਤੁਹਾਡੇ ਨਾਲ ਜਿਵੇਂ ਵਾਅਦਾ ਕੀਤਾ ਸੀਗਾ ਕਿ ਤੁਸੀਂ ਕਿਵੇਂ muktsar ਤੋਂ ਮਲੋਟ ਸੌਖਾ ਪਹੁੰਚ ਸਕਦੇ ਹੋ ਲਿੰਕ ਰੋਡ ਦੇ ਰਾਹੀਂ। ਇਹ ਜਿਹੜੇ ਪਿੰਡਾਂ ਵਿੱਚ ਦੀ ਰਸਤਾ ਅਸੀਂ ਅੱਜ ਤੁਹਾਨੂੰ ਵਿਖਾਉਣਾ ਹੈ, ਇਹ ਬੜਾ ਵਧੀਆ ਰਸਤਾ ਹੈ। ਲਿੰਕ ਰੋਡ ਸਾਰੀਆਂ ਵਧੀਆ ਬਣੀਆਂ ਹੋਈਆਂ ਤੇ ਤੁਸੀਂ ਸੌਖਿਆਂ ਜਾ ਸਕਦੇ ਹੋ ਔਲਖ ਤੱਕ। ਅਸੀਂ ਤੁਹਾਨੂੰ muktsar ਤੋਂ ਔਲਖ ਤੱਕ ਦਾ ਰਸਤਾ ਦੱਸਾਂਗੇ ਜਿਹੜਾ ਸਾਫ਼ ਸੁਥਰਾ ਹੈ। ਤੇ ਔਲਖ ਤੋਂ ਬਾਅਦ ਤੁਹਾਨੂੰ ਪਤਾ ਹੈ, ਅਸੀਂ ਪਹਿਲਾਂ ਵਾਲੀ ਵੀਡੀਓ 'ਚ ਦੱਸ ਚੁੱਕੇ ਹਾਂ ਵੀ ਔਲਖ ਤੋਂ ਮਲੋਟ ਤੱਕ ਸੜਕ ਹੈ ਜਿਹੜੀ ਉਹ ਕੰਪਲੀਟ ਹੋ ਚੁੱਕੀ ਹੈ, ਬਣ ਚੁੱਕੀ ਹੈ। ਰਸਤੇ 'ਚ ਸਿਰਫ ਇੰਨੇ ਖੇੜੇ ਦੇ ਨੇੜੇ ਜਿੱਥੇ ਟੋਲ ਪਲਾਜ਼ਾ ਲੱਗਣਾ ਹੈ, ਸਿਰਫ ਓਨੀ ਕੁ ਥਾਂ ਛੱਡੀ ਗਈ ਹੈ ਜਿੱਥੇ ਟੋਲ ਪਲਾਜ਼ਾ ਬਣਨਾ ਹੈ। ਸੋ ਆਓ ਜਰਨੀ ਸ਼ੁਰੂ ਕਰਦੇ ਹਾਂ ਮਲੋਟ muktsar ਬਾਈਪਾਸ ਤੋਂ ਔਲਖ ਤੱਕ ਪਿੰਡਾਂ ਵਿੱਚ ਦੀ।
ਤੇ ਦੋਸਤੋ, ਆਪਾਂ ਮਲੋਟ ਬਾਈਪਾਸ ਜਿਹੜਾ malout muktsar ਬਾਈਪਾਸ ਤੋਂ ਆਪਾਂ ਸਿੱਧੇ ਆਏ ਆ ਮਲੋਟ ਵੱਲ ਨੂੰ, ਕਿਉਂਕਿ ਇਸ ਸੜਕ ਦਾ ਕੰਮ ਚੱਲ ਰਿਹਾ ਹੈ। ਤੇ ਆ ਤੁਸੀਂ ਦੇਖ ਰਹੇ ਹੋ ਬੋਰਡ, ਇੱਥੇ ਅਬੋਹਰ ਰੋਡ, ਮਲੋਟ ਰੋਡ ਤੇ ਗੋਨਿਆਣਾ ਪਾਇਆ। ਜਿਹੜਾ ਗੋਨਿਆਣਾ ਰੋਡ ਹੈ, ਉਹ ਸਾਹਮਣੇ ਤੁਹਾਨੂੰ ਦਿਸ ਰਿਹਾ ਹੈ ਡੇਰਾ ਰਾਧਾ ਸੁਆਮੀ ਸਤਸੰਗ ਘਰ। ਇਹਦੇ ਸਾਹਮਣੇ ਬਿਲਕੁਲ ਜਿਹੜੀ ਆਹ ਰੋਡ ਤੁਸੀਂ ਵੇਖ ਰਹੇ ਹੋ, ਜਿੱਧਰੋਂ ਆਹ ਟਰਾਲੀ ਆ ਰਹੀ ਹੈ, ਇਹ ਰਸਤਾ ਹੈ ਪਿੰਡ ਗੋਨਿਆਣਾ ਜਾਣ ਦੇ ਲਈ। ਆਪਾਂ ਸਭ ਤੋਂ ਪਹਿਲਾਂ ਇਹ ਰਸਤਾ ਅਪਣਾ ਕੇ ਪਿੰਡ ਗੋਨਿਆਣੇ ਜਾਵਾਂਗੇ ਤੇ ਗੋਨਿਆਣੇ ਤੋਂ ਫਿਰ ਅਗਲਾ ਪਿੰਡ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਪਿੰਡ ਜਾਣਾ ਤੁਸੀਂ ਔਲਖ ਪਹੁੰਚਣ ਦੇ ਲਈ। ਆਓ ਹੁਣ ਆਪਾਂ ਪਹੁੰਚਦੇ ਹਾਂ ਪਿੰਡ ਗੋਨਿਆਣਾ। ਤੇ ਦੋਸਤੋ, ਹੁਣ ਅਸੀਂ ਪਿੰਡ ਗੋਨਿਆਣਾ ਪਹੁੰਚ ਗਏ ਹਾਂ। ਤੇ ਪਿੰਡ ਗੋਨਿਆਣਾ ਜਿਹੜਾ ਉਹ ਮਲੋਟ ਰੋਡ ਜਿੱਥੇ ਆਪਾਂ ਗੋਨਿਆਣਾ ਨੂੰ ਮੁੜੇ ਸੀ, ਉੱਥੋਂ 1.5 ਕਿਲੋਮੀਟਰ ਹੈ। ਤੇ ਆਹ ਆਪਾਂ ਪਿੰਡ ਗੋਨਿਆਣੇ ਦੇ ਵਿੱਚ ਐਂਟਰ ਕਰਨ ਲੱਗੇ ਹਾਂ। ਆਹ ਮੋੜ ਹੈ ਜਿਹੜਾ, ਉਹ ਪਹਿਲਾ ਮੋੜ ਗੋਨਿਆਣਾ ਦਾ ਹੀ ਹੈ। ਇਹ ਫਿਰਨੀ ਹੈ ਗੋਨਿਆਣੇ ਦੀ ਤੇ ਇੱਥੋਂ ਆਪਾਂ ਸਿੱਧਾ ਜਾਣਾ ਹੈ। ਸਿੱਧਾ ਜਾ ਕੇ ਆਪਾਂ ਜਿੱਧਰੋਂ ਆਹ ਟਰੱਕ ਆਈ ਜਾਂਦਾ ਹੈ, ਘੋੜਾ ਆਈ ਜਾਂਦਾ ਹੈ, ਆਪਾਂ ਇੱਧਰ ਨਹੀਂ ਮੁੜਨਾ, ਸਗੋਂ ਆਪਾਂ ਇੱਥੋਂ ਗੱਡੀ ਹੈ ਜਿਹੜੀ ਉਹ ਪਿੰਡ ਵਿੱਚ ਵੀ ਪਾ ਸਕਦੇ ਹਾਂ ਤੇ ਪਿੰਡ ਦੀ ਫਿਰਨੀ ਫਿਰਨੀ ਅਸੀਂ ਪਹੁੰਚ ਕੇ ਸੁਖਾਲਾ ਅਸੀਂ ਕਰ ਸਕਦੇ ਹਾਂ। ਆਹ ਸਾਹਮਣੇ ਤੁਹਾਡੇ ਨੂੰ ਬੋਰਡ ਲੱਗਿਆ ਦਿਸ ਰਿਹਾ ਹੋਣਾ, ਇਹ ਅਬੋਹਰ ਰੋਡ ਗੋਨਿਆਣਾ ਫਿਰਨੀ ਹੈ। ਅਸੀਂ ਫਿਰਨੀ ਨੂੰ ਆਪਣਾ ਸਾਧਨ ਹੈ ਜਿਹੜਾ ਉਹ ਪਾ ਲੈਣਾ ਹੈ। ਹੁਣ ਆਪਾਂ ਗੋਨਿਆਣੇ ਰੋਡ ਦੀ ਫਿਰਨੀ ਤੇ ਹੈ। ਗੋਨਿਆਣੇ ਰੋਡ ਦੀ ਫਿਰਨੀ ਫਿਰਨੀ ਹੁੰਦੇ ਹੋਏ ਅਸੀਂ ਕਿੱਥੇ ਮੋੜ ਕੱਟਣਾ ਹੈ, ਇਹ ਤੁਹਾਨੂੰ ਦੱਸਦੇ ਹਾਂ। ਆਪਾਂ ਫਿਰਨੀ ਪਾਰ ਕਰ ਲਈਏ ਤੇ ਫੇਰ ਫਿਰਨੀ ਪਾਰ ਕਰਕੇ ਤੁਹਾਨੂੰ ਦੱਸਦੇ ਹਾਂ ਕਿ ਅਗਲੇ ਪਿੰਡ ਕਿਹੜੇ ਪਿੰਡ ਮੁੜਨਾ ਹੈ। ਤੇ ਦੋਸਤੋ, ਆਹ ਗੋਨਿਆਣਾ ਪਿੰਡ ਦੀ ਫਿਰਨੀ ਪਾਰ ਕਰਦੇ ਅਸੀਂ ਇੱਕ ਹਿੱਸਾ ਪਿੰਡ ਦਾ ਅਸੀਂ ਗੱਲ ਕਰੀਏ ਤਾਂ ਉਹ ਘੁੰਮ ਕੇ ਆ ਗਏ ਹਾਂ ਅਸੀਂ ਫਿਰਨੀ ਤੇ। ਤੇ ਫਿਰਨੀ ਪਾਰ ਕਰਦੇ ਆ ਤੁਸੀਂ ਉਹ ਸਾਹਮਣੇ ਬੋਰਡ ਲੱਗਿਆ ਦਿਸਦਾ ਹੋਣਾ ਤੁਹਾਨੂੰ, ਭੰਗ ਝੜੀ ਗੋਨਿਆਣਾ ਫਿਰਨੀ। ਤੇ ਅਸੀਂ ਇੱਧਰ ਨੂੰ ਮੋੜਾਂਗੇ ਸਾਧਨ ਭੰਗ ਝੜੀ ਵੱਲ, ਯਾਨੀ ਦੀ muktsar ਤੋਂ ਅਸੀਂ ਪਹਿਲਾਂ ਆਏ ਹਾਂ ਗੋਨਿਆਣਾ ਤੇ ਗੋਨਿਆਣਾ ਤੋਂ ਅਸੀਂ ਹੁਣ ਜਾਵਾਂਗੇ ਪਿੰਡ ਭੰਗ ਝੜੀ। ਤੇ ਭੰਗ ਝੜੀ ਦੀ ਦੂਰੀ ਵੀ ਤੁਹਾਨੂੰ ਭੰਗ ਝੜੀ ਪਹੁੰਚ ਕੇ ਦੱਸਦੇ ਆਂ ਵੀ ਕਿੰਨੀ ਹੈ। ਟੋਟਲ ਤੁਹਾਨੂੰ ਰਸਤਾ ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਵੀ ਇਹ 4 ਤੋਂ 5 ਕਿਲੋਮੀਟਰ ਹੀ ਵੱਧ ਪੈਣਾ ਔਲਖਾਂ ਤੱਕ। ਵੈਸੇ ਜਿਹੜਾ ਔਲਖ ਹੈ ਉਹ muktsar ਤੋਂ 20 ਕਿਲੋਮੀਟਰ ਦੀ ਦੂਰੀ ਤੇ ਹੈ।
ਪਰ ਇੱਧਰ ਦੀ ਆਪਾਂ ਨੂੰ ਔਲਖ ਹੈ ਜਿਹੜਾ ਉਹ 24-25 ਕਿਲੋਮੀਟਰ ਪੈਣਾ ਹੈ, ਕੋਈ ਜ਼ਿਆਦਾ ਨਹੀਂ ਪੈਣਾ, ਕਿਉਂਕਿ ਉਧਰ ਖੱਜਲ ਖੁਆਰੀ ਬਹੁਤ ਹੋਣੀ ਹੈ ਤੇ ਇੱਧਰ ਮਹਿਜ਼ 4-5 ਕਿਲੋਮੀਟਰ ਵੱਧ ਦੂਰੀ ਤੈਅ ਕਰਕੇ ਅਸੀਂ ਸੌਖਿਆਂ ਪਹੁੰਚ ਜਾਂਗੇ। ਤੁਸੀਂ ਲਿੰਕ ਰੋਡ ਦੀ ਸਥਿਤੀ ਦੇਖ ਹੀ ਲਈ ਹੋਣੀ ਹੈ ਕਿ ਲਿੰਕ ਰੋਡ ਆ ਜਿਹੜੇ ਉਹ ਇੱਥੋਂ ਦੇ ਵਧੀਆ। ਤੇ ਲਓ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਬਿਲਕੁਲ ਨੇੜੇ ਭੰਗਝੜੀ ਦੇ। ਤੇ ਭੰਗਝੜੀ ਦੀ ਦੂਰੀ ਦੀ ਗੱਲ ਕਰੀਏ ਤਾਂ ਇਹ ਗੋਨਿਆਣਾ ਤੋਂ 6-6.5 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਭੰਗਝੜੀ। ਆ ਸਾਹਮਣੇ ਪਿੰਡ ਜਿਹੜਾ ਤੁਹਾਨੂੰ ਦਿਸਦਾ ਇਹ ਭੰਗਝੜੀ ਹੈ। ਤੇ ਭੰਗਝੜੀ ਵੜਨ ਸਾਰ ਅਸੀਂ ਖੱਬੇ ਹੱਥ ਮੁੜਨਾ ਹੈ ਤੇ ਖੱਬੇ ਹੱਥ ਅਗਲੇ ਪਿੰਡ ਵੱਲ ਅਸੀਂ ਮੁੜਾਂਗੇ। ਪਹਿਲਾਂ ਅਸੀਂ ਭੰਗਝੜੀ ਦੀ ਫਿਰਨੀ ਹੈ ਜਿਹੜੀ ਉਹ ਪਾਰ ਕਰਾਂਗੇ। ਤੇ ਤੁਸੀਂ ਨਜ਼ਾਰਾ ਦੇਖ ਸਕਦੇ ਹੋ ਮਾਲਵੇ ਦੇ ਪਿੰਡਾਂ ਦਾ, ਜਿੱਥੇ ਅਸੀਂ ਰਸਤਾ ਦੇਖ ਰਹੇ ਹਾਂ ਵੀ ਔਲਖਾਂ ਤੱਕ ਸ਼ਾਰਟਕਟ ਰਸਤਾ ਜਿਹੜਾ ਪਿੰਡਾਂ ਵਿੱਚ ਦੀ ਉਹ ਕਿਹੜਾ ਹੈ। ਤੇ ਨਾਲ ਨਾਲ ਤੁਹਾਨੂੰ ਸਾਡੇ ਮਾਲਵੇ ਦੇ ਪਿੰਡਾਂ ਦੇ ਦਰਸ਼ਨ ਵੀ ਅਸੀਂ ਕਰਾ ਰਹੇ ਹਾਂ ਵੀ ਦੇਖੋ ਪਿੰਡਾਂ ਦਾ ਨਜ਼ਾਰਾ ਕਿੰਨਾ ਵੱਖਰਾ ਹੈ। ਤੇ ਅੱਜ ਮੌਸਮ ਹੈ ਜਿਹੜਾ ਉਹ ਮੀਂਹ ਕਣੀ ਵਾਲਾ ਹੈ, ਇਸ ਕਰਕੇ ਤੁਹਾਨੂੰ ਹੋਰ ਵੀ ਜ਼ਿਆਦਾ ਕੈਮਰੇ ਦੇ ਵਿੱਚ ਇਹ ਦ੍ਰਿਸ਼ ਪਿੰਡਾਂ ਦੇ ਮਨਮੋਹਣੇ ਲੱਗਦੇ ਹੋਣੇ ਆ, ਵਧੀਆ ਲੱਗਦੇ ਹੋਣੇ ਆ। ਜਿੱਥੇ ਮੀਂਹ ਦੇ ਨਾਲ ਮੌਸਮ ਸੁਹਾਵਣਾ ਹੋ ਜਾਂਦਾ ਹੈ, ਪਰ ਵਾਢੀ ਦਾ ਜ਼ੋਰ ਹੈ। ਕਣਕ ਭਾਵੇਂ ਅਸੀਂ 95% ਤੋਂ ਜ਼ਿਆਦਾ ਕਿਸਾਨ ਭਰਾ ਵੱਢੀ ਬੈਠੇ ਆ, ਪਰ ਹਾਲੇ ਕਣਕ ਸਾਡੀ ਹੈ ਜਿਹੜੀ ਉਹ ਮੰਡੀਆਂ 'ਚ ਪਈ ਹੈ। ਜੇ ਮੀਂਹ ਤੋਂ ਬਚਤ ਰਵੇ, ਕਣੀ ਕਨੀਮਣ ਤੋਂ ਬਚਤ ਰਵੇ, ਤਾਂ ਮੇਰੇ ਕਿਸਾਨ ਭਰਾਵਾਂ ਵਾਸਤੇ ਇਹ ਚੰਗੀ ਗੱਲ ਹੈ। ਤਾਂ ਦੋਸਤੋ, ਆਹ ਭੰਗਝੜੀ ਦੀ ਫਿਰਨੀ ਤੁਸੀਂ ਸਾਹਮਣੇ ਦੇਖ ਰਹੇ ਹੋ। ਅਸੀਂ ਫਿਰਨੀ ਤੋਂ ਖੱਬੇ ਹੱਥ ਮੁੜਾਂਗੇ। ਖੱਬੇ ਹੱਥ ਮੁੜ ਕੇ ਅਸੀਂ ਅਗਲਾ ਪਿੰਡ ਆ ਜਿਹੜਾ ਉਹ ਪਿੰਡ ਚੱਲਾਂਗੇ ਜਿਹਦਾ ਨਾਂ ਦਬੜਾ। ਭੰਗਝੜੀ ਤੋਂ ਅਸੀਂ ਦਬੜੇ ਪਿੰਡ ਚੱਲਾਂਗੇ। ਆਹ ਭੰਗਝੜੀ ਦੀ ਫਿਰਨੀ ਹੈ, ਅਸੀਂ ਫਿਰਨੀ ਕਰਦੇ ਹਾਂ ਪਾਰ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਵੀ ਦਬੜੇ ਨੂੰ ਸੜਕ ਕਿਹੜੀ ਜਾਂਦੀ ਹੈ। ਆਹ ਦੇਖੋ ਦੋਸਤੋ, ਇਹ ਪਿੰਡਾਂ ਦੀਆਂ ਸੱਥਾਂ ਵਰਗਾ ਮਾਹੌਲ ਬਣ ਜਾਂਦਾ ਵੀ ਜਦੋਂ ਕੋਈ ਕੰਮ ਚੱਲਦਾ ਕਿਤੇ ਤੇ ਫਿਰ ਪਿੰਡ ਦੇ ਸਾਰੇ ਬੰਦੇ ਇਕੱਠੇ ਹੋ ਜਾਂਦੇ ਆ। ਆਹ ਭੰਗਝੜੀ ਦਾ ਬੱਸ ਸਟੈਂਡ ਹੈ, ਪਾਰ ਕਰਨ ਲੱਗੇ ਆ ਭੰਗਝੜੀ ਦੀ ਫਿਰਨੀ। ਤੇ ਆਹ ਜਿਹੜੀ ਰੋਡ ਤੁਸੀਂ ਦੇਖ ਰਹੇ ਹੋ ਇਹ ਭੰਗਝੜੀ ਦੀ ਫਿਰਨੀ ਤੋਂ ਹੋ ਕੇ ਦਬੜੇ ਨੂੰ ਮੁੜਦੀ ਹੈ। ਪਰ ਇੱਥੇ ਵੇਖਣ ਵਾਲੀ ਗੱਲ ਆ ਵੀ ਕੋਈ ਬੋਰਡ ਨਹੀਂ ਲੱਗਿਆ, ਇਸ ਕਰਕੇ ਭੰਗਝੜੀ ਤੋਂ ਖੱਬੇ ਹੱਥ ਉਤਲੀ ਫਿਰਨੀ ਹੋ ਕੇ ਅਸੀਂ ਇਸ ਰੋਡ ਤੇ ਪਹੁੰਚਣਾ ਹੈ। ਇਹ ਰੋਡ ਹੈ ਪਿੰਡ ਦਬੜੇ ਨੂੰ ਜਾਣ ਵਾਲੀ। ਤੁਸੀਂ ਆਹ ਨਵੀਆਂ ਬਣਦੀਆਂ ਕੋਠੀਆਂ ਦੀ ਨਿਸ਼ਾਨੀ ਰੱਖ ਸਕਦੇ ਹੋ ਵੀ ਇਹ ਇਸ ਰੋਡ ਤੇ ਹੈ। ਇੱਕ ਆਹ ਨਕਸ਼ਾ ਤੇ ਇੱਕ ਉਹ ਸਾਹਮਣੇ ਕੋਠੀ, ਲਗਭਗ ਇੱਕੋ ਜਿਹੇ ਨਕਸ਼ੇ ਆ ਕੋਠੀਆਂ ਦੇ। ਤੇ ਇਹ ਭੰਗਝੜੀ ਤੋਂ ਦਬੜਾ ਰੋਡ ਤੇ ਹੈ ਤੇ ਦਬੜੇ ਨੂੰ ਅਸੀਂ ਜਾਂਦੇ ਹਾਂ। ਦਬੜੇ ਦੀ ਦੂਰੀ ਵੀ ਤੁਹਾਨੂੰ ਦਬੜਾ ਪਹੁੰਚ ਕੇ ਦੱਸਦੇ ਹਾਂ ਵੀ ਕਿੰਨੀ ਦੂਰੀ ਤੇ ਹੈ। ਤੇ ਲਓ ਦੋਸਤੋ, ਸਿਰਫ 2-2.5 ਕਿਲੋਮੀਟਰ ਦੀ ਦੂਰੀ ਤੇ ਹੈ ਭੰਗਝੜੀ ਤੋਂ ਪਿੰਡ ਦਬੜਾ। ਆ ਸਾਹਮਣੇ ਤੁਸੀਂ ਪਿੰਡ ਦਬੜਾ ਦੇ ਦਰਸ਼ਨ ਕਰ ਰਹੇ ਹੋ। ਤੇ ਦਬੜੇ ਤੋਂ ਅਸੀਂ ਜਿਹੜੀ ਫਿਰਨੀ ਮੁੜਨਾ ਹੈ, ਦਬੜੇ ਦੀ ਫਿਰਨੀ ਤੋਂ ਅਸੀਂ ਸੱਜੇ ਹੱਥ ਮੁੜਨਾ ਹੈ। ਸੱਜੇ ਹੱਥ ਮੁੜ ਕੇ ਪਿੰਡ ਦੀ ਫਿਰਨੀ ਦਾ ਗੇੜਾ ਦਿੰਦਿਆਂ ਅਸੀਂ ਇੱਥੋਂ ਸੜਕ ਲਵਾਂਗੇ ਪਿੰਡ ਧਾਮਕੋਟ ਨੂੰ, ਕਿਉਂਕਿ ਅਗਲਾ ਪਿੰਡ ਦੋਸਤੋ ਧਾਮਕੋਟ ਹੈ। ਤੇ ਧਾਮਕੋਟ ਤੋਂ ਅਸੀਂ ਜਾਵਾਂਗੇ ਪਿੰਡ ਰਾਮਨਗਰ ਸੌਂਖੇ। ਪਹਿਲਾਂ ਅਸੀਂ ਇੱਥੋਂ ਜਾਣਾ ਧਾਮਕੋਟ। ਭੰਗਝੜੀ ਤੋਂ ਦਬੜੇ ਦੀ ਦੂਰੀ 2-2.5 ਕਿਲੋਮੀਟਰ ਹੀ ਹੈ। 2-3 ਮਿੰਟਾਂ ਦੇ ਵਿੱਚ ਤੁਸੀਂ ਆਪਣੇ ਸਾਧਨ ਤੇ ਇੱਥੇ ਪਹੁੰਚ ਜਾਣਾ ਹੈ। ਆਹ ਫਿਰਨੀ ਹੈ ਜਿਹੜੀ, ਉਹ ਦਬੜੇ ਤੋਂ ਆਉਂਦਿਆਂ ਸੱਜੇ ਹੱਥ ਤੁਸੀਂ ਦੇਖ ਰਹੇ ਹੋ ਪਿੰਡ ਦਬੜਾ। ਤੇ ਆਹ ਸਾਹਮਣੇ ਦਬੜੇ ਦੀ ਫਿਰਨੀ ਤੋਂ ਆਉਂਦਿਆਂ ਤੁਹਾਨੂੰ ਦੋ ਸੜਕਾਂ ਦਿਖਾਈ ਦਿੰਦੀਆਂ। ਜਿਹੜੀ ਆਹ ਸਾਹਮਣੇ ਸੜਕ ਹੈ ਦੋਸਤੋ, ਇਹ ਰੁਪਾਣੇ ਨੂੰ ਚਲੀ ਜਾਂਦੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਵੱਡੇ ਸਾਧਨ ਹੈ ਜਿਹੜੇ ਉਹ ਇੱਧਰ ਨੂੰ ਜਾ ਰਹੇ ਆ, ਤੂੜੀ ਦੀਆਂ ਟਰਾਲੀਆਂ। ਤੇ ਆਹ ਚੌੜੀ ਰੋਡ ਹੈ ਜਿਹੜੀ ਜਾ ਰਹੀ ਹੈ ਧਾਮਕੋਟ ਨੂੰ। ਤਾਂ ਅਸੀਂ ਇੱਥੋਂ ਵੀ ਦਬੜੇ ਦੀ ਫਿਰਨੀ ਤੋਂ ਬਾਹਰ ਨਿਕਲਦੇ ਹਾਂ, ਅਸੀਂ ਸੱਜੇ ਹੱਥ ਮੁੜਨਾ ਹੈ ਪਿੰਡ ਧਾਮਕੋਟ ਨੂੰ। ਤੇ ਦੋਸਤੋ, ਆਹ ਸਾਹਮਣੇ ਜਿਹੜਾ ਤੁਸੀਂ ਪਿੰਡ ਦੇਖਦੇ ਹੋ, ਇਹ ਧਾਮਕੋਟ ਹੈ। ਦੋਸਤੋ, ਇਹ ਸਾਹਮਣਲਾ ਪਿੰਡ ਧਾਮਕੋਟ ਹੈ। ਅਸੀਂ ਦਬੜੇ ਤੋਂ ਧਾਮਕੋਟ ਆਏ ਹਾਂ ਤੇ ਧਾਮਕੋਟ ਦੀ ਵੀ ਦੂਰੀ ਮਹਿਜ਼ 2-2.5 ਕਿਲੋਮੀਟਰ ਹੀ ਹੈ। ਸਾਹਮਣੇ ਬੋਰਡ ਤੁਹਾਨੂੰ ਲੱਗਿਆ ਦਿਖਾਈ ਦੇਊਗਾ। ਇੱਥੇ ਦੇਖੋ, ਪਿੰਡਾਂ ਦੇ ਕੰਮਕਾਰ ਆ ਜਿਹੜੇ ਉਹ ਚੱਲ ਰਹੇ ਆ। ਸਾਹਮਣੇ ਆਹ ਫਿਰਨੀ ਆ ਗਈ ਧਾਮਕੋਟ ਦੀ ਤੇ ਸਾਹਮਣੇ ਪਿੰਡ ਲੱਕੜ ਵਾਲੇ ਨੂੰ ਰੋਡ ਜਾਂਦੀ ਹੈ ਜਿਹੜੀ, ਅਸੀਂ ਇਹੀ ਲੱਕੜ ਵਾਲਾ ਰੋਡ ਹੀ ਜਾਣਾ ਹੈ, ਪਰ ਅਸੀਂ ਲੱਕੜ ਵਾਲੇ ਨਹੀਂ ਜਾਣਾ, ਅਸੀਂ ਜਾਣਾ ਇੱਥੋਂ ਰਾਮਨਗਰ ਸੌਂਖੇ। ਉਹ ਕਿਹੜੀ ਰੋਡ ਹੈ, ਉਹ ਤੁਹਾਨੂੰ ਦਿਖਾਉਣੇ ਆ। ਅਸੀਂ ਧਾਮਕੋਟ ਦੀ ਫਿਰਨੀ ਤੇ ਹੈ ਇਸ ਵੇਲੇ। ਫਿਰਨੀ ਨੂੰ ਪਾਰ ਕਰਨਾ ਅਸੀਂ, ਕੋਈ ਮੋੜ ਨਹੀਂ ਮੁੜਨਾ, ਚੌੜਾ ਰੋਡ ਹੈ, ਸਿੱਧੀ ਸੜਕ ਹੈ ਦਬੜੇ ਤੋਂ ਧਾਮਕੋਟ ਨੂੰ। ਤੇ ਧਾਮਕੋਟ ਦੀ ਫਿਰਨੀ ਫਿਰਨੀ ਜਾਂਦਿਆਂ ਅਸੀਂ ਕੋਈ ਮੋੜ ਨਹੀਂ ਮੁੜਨਾ, ਸਿੱਧਾ ਫਿਰਨੀ ਤੋਂ ਅਸੀਂ ਜਾਣਾ ਹੈ। ਪਿੰਡ ਦੇ ਆਸੇ-ਪਾਸੇ ਇੱਕ ਗੋਲ ਚੱਕਰ ਲਾਉਂਦਿਆਂ ਅਸੀਂ ਇਹਦੀ ਫਿਰਨੀ ਨੂੰ ਸਰ ਕਰਨਾ ਹੈ। ਇੱਕ ਬੋਰਡ ਅੱਗੇ ਵੀ ਤੁਹਾਨੂੰ ਦਿਖਾਈ ਦਿੰਦਾ ਹੈ, ਫਿਰਨੀ ਤਾਮਕੋਟ ਤੇ ਚੱਕ ਤਾਮਕੋਟ। ਅਸੀਂ ਕਿਸੇ ਰਸਤੇ ਨਹੀਂ ਮੁੜਨਾ, ਸਿੱਧਾ ਜਾਣਾ ਇੱਥੋਂ ਬਿਲਕੁਲ। ਤੇ ਅਸੀਂ ਸਿੱਧੇ ਰਸਤੇ ਇੱਥੋਂ ਅੱਗੇ ਜਾ ਕੇ ਰੋਡ ਲਵਾਂਗੇ। ਸਾਹਮਣੇ ਤੁਸੀਂ ਲੱਕੜ ਵਾਲਾ ਰੋਡ ਦਿਖਾਈ ਦੇ ਰਿਹਾ ਹੋਊਗਾ ਤੁਹਾਨੂੰ ਦੋਸਤੋ, ਪਰ ਆਪਾਂ ਇੱਧਰ ਨਹੀਂ ਮੁੜਨਾ, ਕਿਉਂਕਿ ਆਪਾਂ ਇੱਥੋਂ ਤਾਮਕੋਟ ਤੋਂ ਪਿੰਡ ਰਾਮਨਗਰ ਸੌਂਖੇ ਦਾ ਰੋਡ ਲੈਣਾ ਹੈ ਤੇ ਇੱਥੋਂ ਅਸੀਂ ਸਿੱਧਾ ਹੀ ਫਿਰਨੀ ਫਿਰਨੀ ਪਿੰਡ ਦੀ ਜਾਵਾਂਗੇ। ਤੇ ਦੋਸਤੋ, ਪਿੰਡ ਤਾਮਕੋਟ ਦੀ ਫਿਰਨੀ ਤੋਂ ਹੁੰਦਿਆਂ ਤੁਹਾਨੂੰ ਸਾਹਮਣੇ ਬੋਰਡ ਦਿਖਾਈ ਦਿੰਦਾ, ਉੱਤੇ ਲਿਖਿਆ ਰਾਮਨਗਰ ਸੌਂਖੇ, ਥੱਲੇ ਲਿਖਿਆ ਤਾਮਕੋਟ, ਜਿੱਥੇ ਅਸੀਂ ਇਸ ਵੇਲੇ ਖੜੇ ਹਾਂ। ਤੇ ਅਸੀਂ ਮਲੋਟ ਨੂੰ ਜਾਣਾ, ਔਲਖ ਮਲੋਟ ਨੂੰ, ਤੇ ਪਹਿਲਾ ਪਿੰਡ ਆਊਗਾ ਰਾਮਨਗਰ ਸੌਂਖੇ। ਤੇ ਹੁਣ ਅਸੀਂ ਇਸ ਰੋਡ ਨੂੰ ਮੁੜਦੇ ਹਾਂ ਪਿੰਡ ਰਾਮਨਗਰ ਸੌਂਖੇ ਪਹੁੰਚਣ ਦੇ ਲਈ। ਆਓ ਮੋੜ ਕੱਟਦੇ ਆਂ ਪਿੰਡ ਰਾਮਨਗਰ ਸੌਂਖੇ ਨੂੰ। ਤੇ ਆਹ ਜਿਹੜੀ ਫਿਰਨੀ ਹੈ, ਇਹ ਤਾਮਕੋਟ ਦੀ ਸੀ। ਆ ਸਿੱਧਾ ਰੋਡ, ਅਸੀਂ ਕਿਤੇ ਨਹੀਂ ਮੋੜ ਕੱਟਣਾ, ਲਿੰਕ ਰੋਡ ਹੈ। ਤੁਸੀਂ ਸਾਹਮਣੇ ਆਉਂਦੀ ਗੱਡੀ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਾਫੀ ਲੋਕ ਇਸ ਰਸਤੇ ਤੋਂ ਆਉਂਦੇ ਆ। ਅਸੀਂ ਹੁਣ ਪਹੁੰਚਦੇ ਹਾਂ ਪਿੰਡ ਰਾਮਨਗਰ ਸੌਂਖੇ। ਤੋਂ ਤਾਮਕੋਟ ਤੋਂ ਸੌਂਖੇ ਵੱਲ ਨੂੰ ਆਉਂਦੇ ਹੋਏ ਤੁਹਾਨੂੰ ਇੱਥੇ ਦੋ ਫਾੜ ਸੜਕਾਂ ਦੇ ਦਿਖਾਈ ਦਿੰਦੇ ਆ, ਪਰ ਅਸੀਂ ਉਧਰ ਜਾਣਾ ਸਿੱਧੇ। ਮੈਂ ਦੱਸਿਆ ਸੀ ਤੁਹਾਨੂੰ ਕਿ ਕੋਈ ਮੋੜ ਨਹੀਂ ਮੁੜਨਾ, ਅਸੀਂ ਸਿੱਧਾ ਹੀ ਇੱਥੋਂ ਜਾਣਾ ਜਿੱਧਰੋਂ ਕਾਰ ਆ ਰਹੀ ਹੈ ਪਿੰਡ ਸੌਂਖਿਆਂ ਨੂੰ। ਤੇ ਆ ਸਾਹਮਣੇ ਤੁਸੀਂ ਸੂਆ ਦੇਖ ਰਹੇ ਹੋ, ਸਾਹਮਣੇ ਤੁਸੀਂ ਨਹਿਰ ਦੇਖ ਰਹੇ ਹੋ। ਇਹ ਨਹਿਰ ਵਾਲਾ ਪੁਲ ਭਾਵੇਂ ਤੰਗ ਹੈ, ਇਸ ਨੂੰ ਪਾਰ ਕਰਦਿਆਂ ਅਸੀਂ ਪਿੰਡ ਸੌਂਖੇ ਪਹੁੰਚਣਾ ਹੈ। ਇਹ ਸੜਕ, ਇਸ ਪੁਲ ਨੂੰ ਪਾਰ ਕਰਕੇ ਅਸੀਂ ਫਿਰ ਤੋਂ ਸਿੱਧੀ ਰੋਡ ਹੀ ਹੈ ਪਿੰਡ ਸੌਂਖੇ ਨੂੰ। ਤੇ ਆਹ ਸਾਹਮਣੇ ਪਿੰਡ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਆ ਪਿੰਡ ਸੌਂਖੇ, ਨਾਲ ਹੀ ਪਿੰਡ ਰਾਮਨਗਰ ਹੈ। ਇਹ ਆ ਪਿੰਡ ਸੌਂਖੇ। ਤੇ ਉਵੇਂ ਹੀ ਜਿਵੇਂ ਅਸੀਂ ਹਰੇਕ ਪਿੰਡ ਦੀ ਫਿਰਨੀ ਨੂੰ ਸਰ ਕੀਤਾ ਹੈ ਦੋਸਤੋ, ਅਸੀਂ ਐਵੇਂ ਹੀ ਪਿੰਡ ਸੌਂਖੇ ਦੀ ਫਿਰਨੀ, ਜਿੱਧਰੋਂ ਸਾਹਮਣੋਂ ਕਾਰ ਆ ਰਹੀ ਹੈ, ਅਸੀਂ ਵੀ ਇਧਰੋਂ ਆਪਣਾ ਸਾਧਨ ਲੈ ਕੇ ਪਿੰਡ ਰਾਮਨਗਰ ਪਹੁੰਚਣਾ ਹੈ। ਇਹ ਪਿੰਡ ਸੌਂਖੇ ਤੁਸੀਂ ਦੇਖ ਰਹੇ ਹੋ, ਇਸ ਪਿੰਡ ਸਾਹਮਣੇ ਬੋਰਡ ਲੱਗਿਆ ਹੋਇਆ ਪਿੰਡ ਸੌਂਖੇ, ਬਲਾਕ ਮਲੋਟ। ਤੇ ਇਹਨੂੰ ਤੁਸੀਂ ਇੱਥੋਂ ਸੱਜੇ ਹੱਥ ਮੁੜ ਕੇ ਇਸ ਪਿੰਡ ਦੀ ਫਿਰਨੀ ਫਿਰਨੀ ਪਹੁੰਚ ਕੇ ਅਸੀਂ ਸੌਂਖਿਆਂ ਦੀ ਫਿਰਨੀ ਨੂੰ ਪਾਰ ਕਰਦੇ ਪਿੰਡ ਰਾਮਨਗਰ, ਰਾਮਨਗਰ ਪਹੁੰਚਾਂਗੇ। ਰਾਮਨਗਰ ਤੇ ਸੌਂਖੇ ਆਪਸ ਦੇ ਵਿੱਚ ਜੁੜੇ ਹੋਏ ਹੀ ਪਿੰਡ ਹੈ, ਨਾਲੋਂ ਨਾਲ ਹੈ, ਬਿਲਕੁਲ ਕੋਈ ਦੂਰੀ ਨਹੀਂ ਵੀ ਕੋਈ 1.5-2 ਕਿਲੋਮੀਟਰ ਦੀ ਦੂਰੀ ਤੇ ਹੋਊਗਾ। ਤੇ ਜਿਹੜਾ ਪਿੰਡ ਪਿਛਲਾ ਅਸੀਂ ਤਾਮਕੋਟ ਤੋਂ ਸੌਂਖੇ ਪਹੁੰਚੇ ਹਾਂ, ਤਾਂ ਤਾਮਕੋਟ ਤੋਂ ਸੌਂਖਿਆਂ ਦੀ ਦੂਰੀ ਹੈ ਜਿਹੜੀ ਉਹ ਲਗਭਗ 7-8 ਕਿਲੋਮੀਟਰ ਬਣਦੀ ਹੈ। 7-8 ਕਿਲੋਮੀਟਰ ਦੀ ਦੂਰੀ ਤੈਅ ਕਰਕੇ ਅਸੀਂ ਤਾਮਕੋਟ ਤੋਂ ਪਿੰਡ ਸੌਂਖੇ ਪਹੁੰਚ ਚੁੱਕੇ ਹਾਂ। ਪਿੰਡ ਸੌਂਖਿਆਂ ਦੀ ਫਿਰਨੀ ਤੋਂ ਅਸੀਂ ਪਾਵਾਂਗੇ ਆਪਣਾ ਸਾਧਨ ਪਿੰਡ ਰਾਮਨਗਰ ਨੂੰ। ਪਿੰਡ ਸੌਂਖਿਆਂ ਦੀ ਫਿਰਨੀ ਨੂੰ ਪਾਰ ਕਰਦੇ ਅਸੀਂ ਪਹੁੰਚ ਚੁੱਕੇ ਹਾਂ ਜਮਾਂ ਪਿੰਡ ਦੇ ਬਾਹਰ-ਬਾਹਰ। ਇਹ ਪਿੰਡ ਦੇ ਬਾਹਰ-ਬਾਹਰ ਆ ਕੇ ਤੁਸੀਂ ਦੋਸਤੋ ਮੁੜਨਾ ਹੈ ਖੱਬੇ ਹੱਥ। ਖੱਬੇ ਹੱਥ ਮੁੜਦੇ ਸਾਰ ਹੀ ਇਹ ਗੁਲਾਈ ਵਾਲਾ ਮੋੜ ਕੱਟਦਿਆਂ ਅਸੀਂ ਪਿੰਡ ਰਾਮਨਗਰ ਨੂੰ ਆਪਣਾ ਸਾਧਨ ਸਿੱਧਾ ਕਰਨਾ ਹੈ। ਆਹ ਜਿਹੜਾ ਸਾਹਮਣੇ ਤੁਸੀਂ ਪਿੰਡ ਵੇਖਦੇ ਹੋ, ਘਰ ਵੇਖਦੇ ਹੋ, ਬਿਲਕੁਲ ਸੌਂਖਿਆਂ ਦੇ ਨਾਲ ਹੀ ਹੈ, ਇਹ ਰਾਮਨਗਰ ਵੱਜਦਾ ਹੈ। ਤੇ ਰਾਮਨਗਰ ਤੋਂ ਸਿੱਧੀ ਸੜਕ ਇੱਥੋਂ ਲਾਸਟ ਪਿੰਡ ਹੈ ਔਲਖ, ਤੇ ਔਲਖਾਂ ਤੋਂ ਅੱਗੇ ਸਾਨੂੰ ਸੜਕ ਹੈ ਜਿਹੜੀ ਉਹ ਮਿਲ ਜਾਣੀ ਹੈ ਨਵੀਂ ਬਣੀ, ਜਿਹੜੀ ਮਲੋਟ ਤੋਂ muktsar ਬਣ ਰਿਹਾ ਹੈ। ਅਸੀਂ ਔਲਖ ਪਿੰਡ ਪਹੁੰਚ ਜਾਂਗੇ ਤੇ ਔਲਖ ਤੋਂ ਅਸੀਂ ਫਿਰ ਨਵੀਂ ਰੋਡ ਪਾ ਕੇ ਸੌਖਿਆਂ ਮਲੋਟ ਪਹੁੰਚ ਸਕਦੇ ਹੋ। ਆਹ ਸਾਹਮਣਾ ਪਿੰਡ ਹੈ ਜੀ ਰਾਮਨਗਰ। ਇੱਥੋਂ ਕੋਈ ਮੋੜ ਨਹੀਂ ਮੁੜਨਾ, ਕੋਈ ਹੋਰ ਲਿੰਕ ਰੋਡ ਨਹੀਂ ਪਾਟਦਾ। ਇਹ ਸਿੱਧਾ ਰੋਡ ਇੱਥੋਂ ਸਿਰਫ 2-2.5 ਕਿਲੋਮੀਟਰ ਪਿੰਡ ਔਲਖ ਹੀ ਆਉਣਾ ਸਿੱਧਾ। ਤੇ ਔਲਖਾਂ ਤੋਂ ਮਲੋਟ ਦਾ ਰਸਤਾ ਮੈਨੂੰ ਲੱਗਦਾ ਸਾਰਿਆਂ ਨੂੰ ਪਤਾ ਹੈ। ਕਿਉਂ? ਕਿਉਂਕਿ ਨਵਾਂ ਬਣ ਰਿਹਾ ਰੋਡ ਜਿਹੜਾ ਉਹ ਸਿੱਧਾ ਹੀ ਹੈ ਔਲਖ ਤੋਂ ਮਲੋਟ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਪਿੰਡ ਔਲਖ। ਅਸੀਂ ਪਿੰਡ ਰਾਮਨਗਰ ਸੌਂਖੇ ਹੁੰਦੇ ਹੋਏ ਪਿੰਡ ਔਲਖ ਪਹੁੰਚ ਚੁੱਕੇ ਹਾਂ। ਪਿੰਡ ਔਲਖ ਦੀ ਫਿਰਨੀ ਤੇ ਪਿੰਡ ਦੇ ਵਿੱਚ ਐਂਟਰ ਕਰਨ ਲੱਗੇ ਹਾਂ। ਜਦੋਂ ਅਸੀਂ ਪਿੰਡ ਔਲਖ ਦੇ ਵਿੱਚ ਐਂਟਰ ਕਰ ਗਏ ਤਾਂ ਦੋਸਤੋ ਇੱਥੋਂ ਕੋਈ ਵੀ ਫਿਰਨੀ ਪਾ ਲਓ, ਤੁਹਾਡੀ ਗੱਡੀ ਹੈ ਜਿਹੜੀ ਉਹ ਮਲੋਟ ਰੋਡ ਦੇ ਉੱਪਰ ਚਾੜ੍ਹੀ ਜਾਣੀ ਹੈ। ਪਰ ਤੁਸੀਂ ਸਿੱਧਾ ਰਸਤਾ ਅਪਣਾਓ ਤਾਂ ਇੱਥੋਂ ਸੱਜੇ ਹੱਥ ਪਿੰਡ ਦੀ ਫਿਰਨੀ ਫਿਰਨੀ ਜਾਣਾ ਹੈ ਤੇ ਪਿੰਡ ਦੀ ਫਿਰਨੀ ਫਿਰਨੀ ਜਾਂਦਿਆਂ ਤੁਹਾਨੂੰ ਅੱਗੇ ਮਲੋਟ ਰੋਡ ਹੈ ਜਿਹੜਾ ਉਹ ਟੱਕਰ ਜਾਣਾ ਹੈ। ਪਿੰਡ ਦੀ ਫਿਰਨੀ ਫਿਰਨੀ ਤੇ ਜਾਣਾ ਹੈ, ਅਸੀਂ ਇੱਥੋਂ ਵੀ ਸਿੱਧੇ ਹੀ ਜਾਣਾ ਹੈ। ਕੋਈ ਮੋੜ ਹੈ ਜਿਹੜਾ ਉਹ ਕਿਸੇ ਪਾਸੇ ਨਹੀਂ ਨਿਕਲਣਾ, ਕੋਈ ਰੋਡ ਹੈ ਜਿਹੜੀ ਇੱਥੋਂ ਨਹੀਂ ਪਾਟਦੀ। ਇਹ ਰੋਡ ਹੈ ਜਿਹੜਾ ਸਿੱਧਾ ਉਹ ਫਿਰਨੀ ਫਿਰਨੀ ਅਸੀਂ ਮਲੋਟ ਰੋਡ ਦੇ ਉੱਪਰ ਹੀ ਚੜ੍ਹਾਂਗੇ।
ਤਾਂ ਦੋਸਤੋ, ਹੁਣ ਪਹੁੰਚ ਚੁੱਕੇ ਹਾਂ ਅਸੀਂ ਪਿੰਡ ਔਲਖ। ਫਿਰਨੀ ਤੋਂ ਹੁੰਦੇ ਹੋਏ ਅਸੀਂ ਆਹ ਪਿੰਡ ਔਲਖ ਦੇ ਅੱਡੇ ਤੇ ਪਹੁੰਚ ਗਏ ਹਾਂ। ਮਾਰਕੀਟ ਤੁਹਾਨੂੰ ਪਿੰਡ ਔਲਖ ਦੀ ਦਿਖਾਈ ਦੇ ਰਹੀ ਹੋਣੀ ਹੈ ਤੇ ਸਾਹਮਣੇ ਰੋਡ ਹੈ ਜਿਹੜਾ ਉਹ ਮਲੋਟ ਰੋਡ ਹੈ। ਤੇ ਸਾਹਮਣੇ ਕੱਚਾ ਜਿਹਾ ਦੇਖ ਕੇ ਘਬਰਾਓ ਨਾ, ਕਿਉਂਕਿ ਇਹ ਟੋਟਾ ਪਿੰਡ ਔਲਖ ਔਲਖ ਦੇ ਵਿੱਚ ਹੀ ਹੈ, ਜਿਹੜਾ ਹਜੇ ਬਣਨ ਵਾਲਾ ਰਹਿੰਦਾ ਹੈ। ਬਾਕੀ ਇੱਥੋਂ ਮਲੋਟ ਨੂੰ ਗੱਲ ਕਰੀਏ ਤਾਂ ਉਹ ਕੰਪਲੀਟ ਸੜਕ ਹੈ ਜਿਹੜੀ ਉਹ ਬਣ ਚੁੱਕੀ ਹੈ। ਦੋਸਤੋ, ਇਸ ਵੇਲੇ ਮੈਂ ਖੜਾ ਪਿੰਡ ਔਲਖ ਦੇ ਵਿੱਚ। ਇਹ ਪਿੰਡ ਔਲਖ ਦਾ ਅੱਡਾ ਹੈ, ਬੱਸ ਸਟੈਂਡ ਹੈ ਤੇ ਅਸੀਂ ਇਸ ਰਸਤੇ ਤੋਂ ਆਏ ਹਾਂ। ਇਹ ਰਸਤਾ ਰਾਮਨਗਰ ਸੌਂਖੇ, ਰਾਮਨਗਰ ਸੌਂਖੇ ਤੋਂ ਤਾਮਕੋਟ, ਤਾਮਕੋਟ ਤੋਂ ਅਸੀਂ ਗਏ ਸੀ ਦਬੜਾ, ਦਬੜੇ ਤੋਂ ਭੰਗਝੜੀ, ਭੰਗਝੜੀ ਤੋਂ ਗੋਨਿਆਣਾ ਤੇ ਗੋਨਿਆਣੇ ਤੋਂ muktsar. ਆਹ ਰੋਡ ਜਿਹੜੀ ਸਾਹਮਣੇ ਬਣੀ ਨਹੀਂ ਹੋਈ, ਇਹ ਰੋਡ ਸਿਰਫ ਔਲਖ ਔਲਖ ਵਾਲਾ ਟੋਟਾ ਰਹਿੰਦਾ ਹੈ ਤੇ ਔਲਖ ਤੋਂ ਮਲੋਟ ਅਸੀਂ ਪਹਿਲਾਂ ਵਾਲੀ ਵੀਡੀਓ 'ਚ ਦੱਸ ਚੁੱਕੇ ਹਾਂ ਵੀ ਉਹ ਬਣ ਚੁੱਕਿਆ। ਇਹ ਕੰਪਲੀਟ ਜਾਣਕਾਰੀ ਸੀ ਦੋਸਤੋ ਕਿ ਅਸੀਂ ਮਲੋਟ ਤੋਂ muktsar ਰੋਡ ਨੂੰ ਕੱਟ ਕੇ ਪਿੰਡਾਂ ਵਿੱਚ ਦੀ ਅਸੀਂ ਔਲਖ ਕਿਵੇਂ ਪਹੁੰਚ ਸਕਦੇ ਹਾਂ ਤੇ ਔਲਖ ਤੋਂ ਬਾਅਦ ਜਿਹੜੀ ਰੋਡ ਬਣੀ ਹੈ ਅਸੀਂ ਉੱਥੇ ਸੁਖਾਲਿਆਂ ਹੀ ਚੜ੍ਹ ਜਾਂਗੇ। ਤਾਂ ਇਹ ਸੀ ਉਹ ਵੀਡੀਓ ਸ਼ਾਰਟ ਰਸਤੇ ਦੀ। ਸ਼ਾਰਟ ਰਸਤਾ ਨਹੀਂ ਕਹਿ ਸਕਦੇ ਅਸੀਂ, ਇਹ ਕਹਿ ਸਕਦੇ ਹਾਂ ਵੀ ਜੇ ਇਹ ਸੜਕ ਤੇ ਜਿਹੜਾ ਕੰਮ ਹੈ ਉਹ ਚੱਲ ਰਿਹਾ ਤੇ ਅਸੀਂ ਪਿੰਡਾਂ ਵਿੱਚ ਦੀ ਕਿਵੇਂ ਮਲੋਟ ਪਹੁੰਚ ਸਕਦੇ ਹਾਂ। ਤਾਂ ਦੋਸਤੋ, ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ, ਆਪਣੀ ਰਾਏ ਸਾਡੇ ਤੱਕ ਜ਼ਰੂਰ ਪਹੁੰਚਾਇਓ ਤੇ ਸਾਡੇ ਚੈਨਲ ਨੂੰ ਹੋਰ ਜਾਣਕਾਰੀਆਂ ਦੇ ਲਈ ਸਬਸਕ੍ਰਾਈਬ ਕਰੋ, ਘੰਟੀ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਕਿ ਆਉਣ ਵਾਲੀ ਵੀਡੀਓ ਸਾਡੀ ਤੁਹਾਡੇ ਤੱਕ ਪਹੁੰਚ ਸਕੇ। ਅਜਿਹੀਆਂ ਜਾਣਕਾਰੀਆਂ ਜਿਹੜੀਆਂ ਤੁਹਾਡੇ ਲਈ ਕਿਤੇ ਨਾ ਕਿਤੇ ਜਾਣਕਾਰੀ ਦਾ ਸਰੋਤ ਰੱਖ ਤੁਹਾਡੇ ਲਈ ਮਦਦਗਾਰ ਸਾਬਤ ਹੋ ਸਕਦੀਆਂ, ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਮੈਨੂੰ ਤੇ ਮੇਰੇ ਦੋਸਤ ਕੈਮਰਾਮੈਨ rimpy brar ਨੂੰ ਦਿਓ ਆਗਿਆ। ਧੰਨਵਾਦ।